ਲਓ ਜੀ, ਪਿੰਡ ਚਕਰ ਦੀ ਧਰਤੀ ਤੇ ਘਾਂਗੇ ਵਾਲੇ ਗੁਰਵਿੰਦਰ ਦੇ ਤਿੰਨ ਜੱਫੇ 25,000 ਦੇ। ਦੇਖੋ ਤੇ ਲਓ ਨਜ਼ਾਰੇ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ।
ਚੱਕਰ ਕੱਢਦੇ ਐ। ਲਓ ਪਈ ਹੋਈ ਕਬੱਡੀ, ਇਕਬਾਲ ਨੇ ਰੇਡ ਪਾਈ ਹੈ ਔਰ ਘਾਂਗੇ ਵਾਲਾ ਹੈ, 911 ਕਬੱਡੀ ਦਾ ਹੈ। ਆਹ ਵੇਖੋ, ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ, ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ। ਜਸਵਿੰਦਰ ਜੀ, ਕਰਿਓ ਗੱਲ।
ਉਧਰ ਕਹਿੰਦੇ ਰਾਜੂ ਤੇ ਹੈਰੇ ਵੱਲੋਂ
ਤਗੜੇ ਪੁਆਇੰਟ ਦਾ ਵਾਧਾ ਕਰ ਗਿਆ। ਦਬੁਰਜੀ ਨਾਲ ਦੀਪ ਬਿੱਲੇ ਗਿੱਲ ਦੀਨੇ ਵਾਲੇ ਨੇ ਸਕਾਰਪੀਓ ਗੱਡੀ ਦੇ ਕੇ ਨਵਾਜੇ ਇਸ ਗੱਭਰੂ ਨੂੰ ਮੇਰੇ ਮਿੱਤਰੋ। ਬਲੈਕ ਰੰਗ ਦੀ ਗੱਡੀ ਦਿੱਤੀ ਗਈ। ਉਧਰ ਚਰਨਾ ਸੂਜਾਪੁਰ ਗਿਆ, ਜਿਹਦਾ ਦਿਲ ਆ ਗਿਆ ਮੇਰੇ ਮਿੱਤਰ ਨੁਕਰੇ ਤੇ। ਪਰਮਿੰਦਰ ਸੂਜਾਪੁਰ, ਜੱਗੇ ਚੱਕਰ ਦੀ ਗੱਲ ਮੇਰੇ ਮਿੱਤਰੋ, ਖੇਡ ਕਬੱਡੀ ਵੱਡੀ ਆ।
ਉਧਰ ਕਹਿੰਦੇ ਗੁਰਮਨ ਚੱਕਰ ਬੋਲਾਂ ਦੇ ਵੱਡੇ ਮਾਣ ਤੇ ਸਨਮਾਨ ਪੁੱਜਦੇ ਕਰਦਾ, ਗੁਰਮਨ ਦਾ ਬਹੁਤ ਵੱਡਾ ਧੰਨਵਾਦ ਹੈ।
ਉਧਰ ਏਕਮ ਤੇ ਗੁਰਮਨ ਤੇ ਜੱਗੀ ਕੈਨੇਡਾ, ਲਾਡੀ ਕੈਨੇਡਾ ਵੱਲੋਂ ਪੰਮਾ UAE Dubai ਵੱਡੇ ਮਾਣ। ਮੇਲਾ ਕਹਿੰਦੇ ਇੰਗਲੈਂਡੀਆਂ ਦਾ ਚੱਲ ਰਿਹਾ, ਗੱਲਾਂ ਕਹਿੰਦੇ ਯੂਨਾਈਟਿਡ ਕਿੰਗਡਮ।
ਲਓ ਸਾਹਮਣੇ ਢੀਲਾ ਜਾਂਡਲੀ ਦੀ ਧਰਤੀ ਦੇ ਦੂਜੇ ਪਾਸੇ ਲੈ ਵੀ ਬਿੱਲਿਆ, ਹੋ ਜਾ ਸਾਈਡ ਤੇ। ਆਓ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਤੇ ਜਾਂਡਲੀ ਵਾਲਾ ਚੱਕਰ ਦੀ ਖੇਡ ਕਰਾ।
ਏ ਬੱਲੇ ਬੱਲੇ ਬੱਲੇ।
ਕਬੱਡੀ।
ਇਹ ਕਬੱਡੀ। ਘਾਂਗੇ ਵਾਲਾ ਗੁਰਵਿੰਦਰ, ਬਾਪੂ ਚੰਨਣ ਸਿੰਘ ਦਾ ਪੋਤਰਾ, ਬਾਪੂ ਚੰਨਣ ਸਿੰਘ ਦਾ ਪੋਤਰਾ ਕਿ ਬਾਪੂ ਕੇ ਖੇਡ ਪੁੱਤ ਸ਼ੇਰ ਬਣ ਕੇ ਵਿਖਾ ਦੇ ਹੁਣ ਚੋਟੀ ਦਾ ਪਲੇਅਰ ਬਣ ਕੇ।
ਤਿੰਨ ਜੱਫੇ ਹੋ ਗਏ ਕਹਿੰਦੇ ਘਾਂਗੇ ਵਾਲੇ ਦੇ, ਮਣੀ ਧੂੜ ਦੱਸ ਰਿਹਾ ਵੀ ਤਿੰਨ ਜੱਫੇ ਹੋ ਗਏ ਮੇਰੇ ਵੀਰੋ ਲਗਾਤਾਰ। ਜਿਹੜਾ ਹੋਲਡ ਪੁਆਇੰਟ ਸੀਗਾ।
ਸੈਦੋ ਵਲਗਾ।